ਟ੍ਰੇਨਿੰਗਾਂ 'ਚ ਲੋਕ ਦੱਸਦੇ ਆ 20 ਪੱਠਾਂ ਤੋਂ ਤਿਆਰ ਕਰੋ, 20 ਬੱਕਰੀਆਂ ਤੋਂ ਤਿਆਰ ਕਰੋ, 10 ਬੱਕਰੀਆਂ ਤੋਂ ਤਿਆਰ ਕਰੋ। ਆ ਪਈ ਹੈ ਵੀਡੀਓ, ਤੁਹਾਨੂੰ ਕਹਿਣਾ ਹੁੰਨਾ ਭਾਵੇਂ ਇੱਕ ਤੋਂ ਤਿਆਰ ਕਰ ਲਓ। ਆ ਬਾਈ ਨੇ ਦੋ ਜਾਨਵਰਾਂ ਤੋਂ, ਦੋ ਪੱਠਾਂ ਲਿਆ ਕੇ, ਦੋ ਪੱਠਾਂ ਤੋਂ ਬਹੁਤ ਵਧੀਆ ਤਕੜਾ ਫਾਰਮ ਸਟਾਰਟ ਕਰ ਲਿਆ ਬਾਈ ਨੇ। ਤੇ ਪਰਿਵਾਰ ਦਾ ਸਾਥ ਆ ਬਾਈ ਦਾ ਸਾਰੇ ਦਾ। ਕਹਿੰਦਾ ਪੁੱਤ ਨੂੰ ਵੀ ਇਹੀ ਕਿੱਤੇ 'ਚ ਪਾਉਣਾ ਹੈ। ਵੀਡੀਓ ਸੁਣਿਓ, ਦੇਖਿਓ, ਸ਼ੇਅਰ ਕਰਿਓ। ਜੇ ਸਵਾਦ ਨਾ ਆਇਆ, ਸਕੂਨ ਨਾ ਮਿਲਿਆ ਤਾਂ ਫੇਰ ਆਖਿਓ। ਲੱਜਤ ਆਈ ਜਾਊ ਤੇ ਜਾਈ ਜਾਊ ਜੀ। ਦੋਸਤੋ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਠੀਕ ਹੋ? ਅੱਜ ਤੁਹਾਨੂੰ ਮੈਂ ਜਿਵੇਂ ਕਹਿਣਾ ਹੁੰਦਾ ਨਾ ਵੀ ਆਮ ਜਿਹੇ ਲੋਕਾਂ ਨਾਲ ਮਿਲਾਉਂਗਾ, ਜਿਹੜੇ ਆਮ ਦਾ ਕਹਿਣ ਦਾ ਭਾਵ ਹੈ ਸਾਦੇ ਜਿਹੇ ਬੰਦੇ, ਸਾਦਾ ਜ਼ਿਮੀਂਦਾਰ ਆ, ਛੋਟੇ ਲੈਵਲ ਤੋਂ ਕੰਮ ਕਰਨ ਵਾਲੇ ਬੰਦੇ। ਵੱਡੀਆਂ ਗੱਲਾਂ ਨਹੀਂ ਵੀ ਅਸੀਂ 40 ਬੱਕਰੀਆਂ ਲੈ ਲਈਆਂ, ਜਿਹੜੇ ਕਹਿੰਦੇ ਅਸੀਂ 20 ਬੱਕਰੀਆਂ ਪਾਓ ਘੱਟੋ ਘੱਟ, ਤੁਸੀਂ ਅੱਗੇ ਵਧੋ, ਕੰਮ ਛੇਤੀ ਕਰੋ, ਛੇਤੀ ਕਰੇ ਨਾਲ ਫਾਹਾ ਆ ਜਾਂਦਾ ਹੁੰਦਾ, ਕੰਮ ਨਹੀਂ ਕਦੇ ਵੀ ਹੁੰਦੇ ਹੁੰਦੇ। ਤੇ ਵੀਰ ਨਾਲ ਮਿਲਾਉਂਦੇ ਆ। ਪਿੰਡ ਬਾਈ ਹਰੀਪੁਰਾ?
ਹਾਂਜੀ, ਹਰੀਪੁਰਾ ਜੀ।
ਹਾਂ, ਤੇ ਬਾਈ ਦਾ ਨਾਮ?
ਮੇਰਾ ਜਸਵੰਤ ਜੀ।
ਜਸਵੰਤ ਸਿੰਘ ਬਾਈ ਦਾ ਨਾਮ ਹੈ, ਪਿੰਡ ਹਰੀਪੁਰਾ ਹੈ। ਤੇ ਆ ਸਾਰੇ ਵੀਰ ਦਾ ਘਰ ਦਾ ਹੀ ਚੈਪਟਰ ਬਣਿਆ ਹੋਇਆ ਆਪਦਾ, ਤੁਹਾਨੂੰ ਮੈਂ ਸਾਰੇ ਸ਼ਾਰਟ ਵਿੱਚ ਲਾ ਦੂੰਗਾ। ਥੋੜੀ ਜਿਹੀ ਜਗ੍ਹਾ ਦੇ ਵਿੱਚ ਟੋਟਲ ਵੀ ਕਿੰਨੇ ਜਾਨਵਰ ਹੋਣਗੇ?
ਆਪਣੇ ਕੋਲ ਹੈਗੇ ਜੀ 20-25 ਜਾਨਵਰ।
ਮੇਰੇ ਫਾਰਮ ਨਾਲੋਂ ਵੱਧ ਜਾਨਵਰ ਰੱਖੀ ਬੈਠਾ ਬਾਈ।
ਹਾਂਜੀ।
ਤੇ ਕਿੰਨੀਆਂ ਬੱਕਰੀਆਂ ਤੋਂ ਸਟਾਰਟ ਕੀਤਾ ਸੀ ਕੰਮ?
ਆਪਾਂ ਦੋ ਪੱਠਾਂ ਤੋਂ ਸ਼ੁਰੂ ਕਰਿਆ ਸੀ ਬਾਈ।
ਦੋ ਪੱਠਾਂ ਤੋਂ ਹੀ?
ਦੋ ਪੱਠਾਂ ਤੋਂ।
ਸੱਚੀ ਗੱਲ ਹੈ ਜਮਾਂ। ਲੈ ਵੀਰੇ, ਮਿਹਨਤ ਚਾਹੀਦੀ ਹੈ। ਨਿੰਦੀ ਵੀ ਲੋਕ ਜਾਂਦੇ ਆ, ਸਲਾਹੀ ਵੀ ਜਾਂਦੇ ਹੋਣਗੇ, ਮਿਹਨਤ ਚਾਹੀਦੀ ਹੈ। ਦੋ ਪੱਠਾਂ ਤੋਂ ਬਾਈ ਨੇ ਕੰਮ ਸਟਾਰਟ ਕਰ ਲਿਆ। ਦੋ ਪੱਠਾਂ ਦੇ ਵਿੱਚੋਂ ਬਾਈ ਸਾਰੇ ਬਾਕੀ ਘਰੋਂ ਹੀ ਜਾਨਵਰ ਨੇ ਹੋਣੇ?
ਹਾਂ, ਘਰੋਂ ਹੀ ਆ, ਕੋਈ ਇੱਕ ਦੋ ਪਾਸਿਓਂ ਲਏ ਆ।
ਵੀ ਚਲੋ ਹਾਂ, 4 ਰੁਪਏ ਹੁੰਦੇ ਆਪਾਂ ਬੱਕਰੀ ਨਵੀਂ ਲੈ ਲੈਂਦੇ।
ਹਾਂਜੀ। ਤੇ ਇਹਨਾਂ ਦੀ ਕਮਾਈ ਚੋਂ ਹੀ ਆਪਾਂ ਜੋੜ ਜੋੜ ਕੇ ਪਾਸਿਓਂ ਕੋਈ ਇੱਕ ਦੋ ਜਾਨਵਰ ਲਏ ਆ।
ਠੀਕ ਹੈ।
ਨਹੀਂ ਤਾਂ ਸਾਰੇ ਘਰ ਦੇ ਹੀ ਆ।
ਵਧੀਆ ਗੱਲਾਂ ਨੇ ਬਾਈ, ਜਦੋਂ ਇਹੋ ਜਿਹੇ ਵੀਰ ਨਾਲ ਗੱਲ ਕਰਦੇ ਆ, ਆਪ ਨੂੰ ਐਂ ਲੱਗਦਾ, ਮੈਨੂੰ ਅੱਜ ਐਂ ਮਹਿਸੂਸ ਹੋ ਜਾਂਦਾ ਬਾਈ ਤਾਂ ਮੈਥੋਂ ਵੀ ਵੱਡਾ ਹੈ। ਕਿਉਂਕਿ ਮੈਂ ਥੋੜਾ ਜਿਹਾ ਜਿਵੇਂ ਬਾਈ ਪੰਗੇ ਵੱਧ ਲੈਂਦੇ ਰਹਿੰਦੇ ਆ।
ਅੱਛਾ ਜੀ।
ਬਰੀਡਾਂ ਕੰਨੀ ਭੱਜਣ ਲੱਗ ਜਾਂਦੇ। ਚਲੋ ਠੀਕ ਹੈ, ਤੁਸੀਂ ਇੱਕ ਯਾਰ ਸਬਰ ਨਾਲ ਇੱਥੇ ਤੱਕ ਪਹੁੰਚ ਗਏ, ਵਧੀਆ ਗੱਲ ਹੈ। ਸੋਹਣੇ ਜਾਨਵਰ ਆ ਬਾਈ ਕੋਲੇ, ਫਾਹੇ ਨਾ ਲਿਆ ਕਰੋ ਬਾਈ, ਮੈਂ ਫਾਹਿਆਂ ਦੀ ਗੱਲ ਕਰਦਾ ਹੁੰਦਾ। ਜਿਹੜੇ ਲੋਕ ਤੁਹਾਨੂੰ ਟ੍ਰੇਨਿੰਗਾਂ ਦੇ ਵਿੱਚ ਕਹਿ ਜਾਂਦੇ ਆ ਨਾ, ਪਾਸੇ ਖੁੰਝ ਚਲ ਜਾ ਕੇ ਕਹਿ ਜਾਂਦੇ ਆ ਬਾਈ, ਹੋਰ ਹੁਣ ਤਾਂ ਅਸੀਂ ਬੱਚੇ ਅਸੀਂ ਤੈਨੂੰ ਦੇ ਦਾਂਗੇ।
ਹਾਂ ਹਾਂ। ਦੇ ਦਿਆਂਗੇ।
ਉਹਨਾਂ ਨੇ ਆਹ ਖੁੰਝ ਚੱਲ ਜਾਲ ਜਾ ਕੇ ਸਾਰਿਆਂ ਨੂੰ ਗੱਲਾਂ ਕਹੀਆਂ ਹੁੰਦੀਆਂ ਵੀ ਬੱਚੇ ਤੁਹਾਨੂੰ ਅਸੀਂ ਦੇ ਦਾਂਗੇ।
ਹਾਂਜੀ।
ਫੇਰ ਤੁਸੀਂ ਕਰਦੇ ਆ ਮੱਟਦਾਦੂ ਵਾਲੇ ਕੋਲੇ, ਫਿਰ ਗੱਲਾਂ ਹੋ ਜਾਂਦੀਆਂ ਚੁਗਲੀਆਂ, ਉਹ ਆਪਾਂ ਕਰਦੇ ਨਹੀਂ।
ਆਪਾਂ ਟ੍ਰੇਨਿੰਗ ਵੀ ਨਹੀਂ ਲਈ ਕਿਤੋਂ ਵੀਰੇ।
ਬਾਈ ਮੈਨੂੰ ਐਂ ਦੱਸੋ ਯਾਰ, ਆਪਣੇ ਸਹਾਇਕ ਧੰਦੇ ਆ, ਆਪਣੇ ਨਾਲ ਜੁੜੇ, ਇਹਨਾਂ ਦੀਆਂ ਕਾਹਦੀਆਂ ਟ੍ਰੇਨਿੰਗਾਂ ਯਾਰ?
ਕਾਹਦੀਆਂ ਟ੍ਰੇਨਿੰਗ? ਆਪਾਂ ਘਰੋਂ ਹੀ ਬਸ ਇੱਕ ਦੂਜੇ ਨੂੰ
ਟ੍ਰੇਨਿੰਗਾਂ ਕੱਲੀਆਂ ਰਹੀਆਂ।
ਹਾਂਜੀ।
ਟ੍ਰੇਨਿੰਗਾਂ ਕੱਲੀਆਂ ਰਹੀਆਂ ਕਰਜ਼ੇ ਦੀਆਂ।
ਕਰਜ਼ੇ ਦੀਆਂ ਬਾਈ।
ਕਰਜ਼ੇ ਦੀਆਂ ਟ੍ਰੇਨਿੰਗਾਂ ਵੀ ਉੱਥੇ ਸਰਟੀਫਿਕੇਟ ਬਣਦਾ, ਉੱਥੇ ਲੋਨ ਹੁੰਦੇ ਆ, ਉਹ ਟ੍ਰੇਨਿੰਗ ਆ।
ਟ੍ਰੇਨਿੰਗ ਆ।
ਮੈਂ ਗਾਰੰਟੀ ਦਿੰਦਾ ਕੋਈ ਜਾਨਵਰਾਂ ਦੇ ਮਸਲੇ ਸਿੱਖਣ ਜਾਂਦਾ ਹੋਵੇ, ਇੱਕ ਬੰਦਾ ਉਂਗਲ ਖੜੀ ਕਰਕੇ ਦੱਸ ਦੇ ਵੀ ਅਸੀਂ ਟ੍ਰੇਨਿੰਗਾਂ ਲੈਂਦੇ ਆ ਤੇ ਅਸੀਂ ਕਾਮਯਾਬ ਹੋ ਕੇ ਲੈ ਕੇ ਆਏ ਆ, ਗਾਰੰਟੀ ਦਿੰਦਾ ਯਾਰ, ਇੱਕ ਬੰਦਾ ਵੀ ਨਹੀਂ।
ਹਾਂ।
ਚਲੋ ਬਾਈ, ਆਪਾਂ ਕਿਸੇ ਦਾ ਕਿਉਂ ਗੰਦ ਘੋਲਿਆ, ਕੀ ਲੋੜ ਆ ਆਪਾਂ ਨੂੰ, ਹਨਾ? ਗੱਲ ਇਹ ਆ, ਵੀਰ ਕੋਲੇ ਬੱਚੇ ਵੀ ਸੇਲ ਲਈ ਹੈਗੇ ਆ।
ਹਾਂਜੀ।
ਆਹ ਬੋਕ ਖੜਾ ਬਾਈ, ਆਹ ਬੱਕਰੀਆਂ ਸਾਰੀਆਂ ਨੇ, ਸੀਨ ਵਿੱਚ ਤੁਹਾਨੂੰ ਚੱਲੀ ਜਾਣਗੇ ਇਹਨਾਂ ਦੇ। ਫੋਨ ਕਰ ਲਿਓ ਵੀਰ ਨੂੰ, ਨੰਬਰ ਵੀਰ ਦਾ ਉੱਤੇ ਲਾ ਦੂੰਗਾ। ਤੇ ਜਿਹੜੇ ਵੀਰ ਨੇ ਬੱਚੇ ਲੈਣੇ ਹੋਣ, ਕੋਈ ਬਹੁਤਾ ਭਾਅ ਨਹੀਂ, ਮੇਰੇ ਵਾਲਾ ਭਾਅ ਹੈ ਨਹੀਂ ਬਾਈ ਦਾ, ਠੀਕ ਆ। ਜਿੰਨਾ ਕੁਛ ਰੱਖੀ ਬੈਠਾ ਵੀਰ ਉਹ ਜਿਹਾ ਮੁੱਲ ਆ, ਤਾਂ ਹੀ ਆਪਾਂ ਵੀਡੀਓ ਪਾਈ, ਇਹਨਾਂ ਨੇ ਵੀਡੀਓ ਨਹੀਂ ਪਾਉਂਦੇ। ਸੋ ਬਾਈ ਬਹੁਤ ਵਧੀਆ ਲੱਗਿਆ ਕੰਮ ਤੁਹਾਡਾ।
ਧੰਨਵਾਦ।
ਹਾਂ, ਬਹੁਤ ਵਧੀਆ ਲੱਗਿਆ।
ਧੰਨਵਾਦ।
ਵਧੋ ਅੱਗੇ ਯਾਰ, ਕੋਈ ਗੱਲ ਨਹੀਂ।